Lok Ran Channel Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਪ੍ਰਭਸਿਮਰਨ ਸਿੰਘ, ਸਵਾਗਤ ਕਰਦਾ ਤੁਹਾਡਾ ਖਬਰਾਂ ਟੌਪ ਦੀਆਂ ਵਿੱਚ। ਗੱਲਬਾਤ ਕਰਾਂਗੇ ਨਗਰ ਨਿਗਮ ਚੋਣਾਂ ਦੀਆਂ। Punjab ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਕਿਹੋ ਜਿਹੀ ਸਥਿਤੀ ਹੈ, ਕੀ ਹਾਲਾਤ ਨੇ, ਕਿਉਂਕਿ ਨਾਮਜ਼ਦਗੀਆਂ ਭਰਨ ਦੌਰਾਨ ਕਈ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਜੋ ਹੈਰਾਨ ਕਰ ਦੇਣ ਵਾਲੀਆਂ ਸੀਗੀਆਂ, ਕਿਉਂਕਿ ਨਾਮਜ਼ਦਗੀਆਂ ਭਰਨ ਗਏ ਉਮੀਦਵਾਰਾਂ ਦੇ ਨਾਲ ਕੁਝ ਅਜਿਹੀਆਂ ਘਟਨਾਵਾਂ ਉਸ ਦੌਰਾਨ ਵਾਪਰਦੀਆਂ ਨੇ। ਕੀ ਮਾਹੌਲ ਬਣਦਾ ਹੈ, ਅੱਗੇ ਕੀ ਹੋਵੇਗਾ, ਇਸ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਭੀਮ ਇੰਦਰ ਸਿੰਘ ਜੀ ਨੇ ਗੱਲਬਾਤ ਕਰਨ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਪ੍ਰਭ ਜੀ।
ਸਰ, ਕੀ ਸਥਿਤੀ ਲੱਗ ਰਹੀ ਹੈ? ਨਗਰ ਨਿਗਮ ਚੋਣਾਂ ਸਿਰ ਤੇ ਨੇ, Punjab ਦੇ ਵਿੱਚ ਲਗਾਤਾਰ ਹੀ ਚੋਣਾਂ ਆ ਰਹੀਆਂ ਨੇ, ਕਦੀ ਜਿਮਨੀ ਚੋਣਾਂ ਹੁੰਦੀਆਂ ਨੇ, ਕਦੇ ਪੰਚਾਇਤੀ ਚੋਣਾਂ ਨੇ ਅਤੇ ਹੁਣ ਨਗਰ ਨਿਗਮ ਦੀਆਂ ਚੋਣਾਂ ਨੇ, ਕੀ ਹਾਲਾਤ ਲੱਗ ਰਹੇ ਨੇ?
ਦੇਖੋ, ਜਿਵੇਂ ਤੁਸੀਂ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਜਿਉਂ ਹੀ ਇਹ ਚੋਣਾਂ ਹੁੰਦੀਆਂ ਨੇ, ਚਾਹੇ ਪੰਚਾਇਤਾਂ ਦੀਆਂ ਹੋਣ ਚਾਹੇ ਨਗਰ ਨਿਗਮ ਦੀਆਂ ਹੋਣ, ਇਹਦੇ ਵਿੱਚ ਜਿਹੜੀਆਂ ਸਿਆਸੀ ਪਾਰਟੀਆਂ ਹੁੰਦੀਆਂ ਨੇ, ਜਿਹਦੀ ਸੱਤਾ ਹੁੰਦੀ ਹੈ ਖਾਸ ਤੌਰ ਤੇ, ਉਹਨੇ ਆਪਣੀ ਸ਼ਕਤੀ ਪ੍ਰਦਰਸ਼ਨ ਦਿਖਾਉਣਾ ਹੀ ਹੁੰਦਾ ਹੈ। ਇਹ ਪੁਰਾਣੀਆਂ ਰੀਤਾਂ ਚੱਲੀਆਂ ਆ ਰਹੀਆਂ ਨੇ ਔਰ ਇਹ ਮੈਨੂੰ ਲੱਗਦਾ ਹੈ ਕਿ ਬਹੁਤ ਮਾੜੀ ਗੱਲ ਹੈ। ਇਹ ਲੋਕਤੰਤਰ ਦੇ ਵਿੱਚ ਇਸ ਕਿਸਮ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਆਪਾਂ ਜਦੋਂ ਪਟਿਆਲੇ ਦੀ ਗੱਲ ਕਰਦੇ ਹਾਂ ਤਾਂ ਕਈ ਵਾਰ ਇੱਥੋਂ ਤੱਕ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਜੀਪ ਦੇ ਉੱਤੇ ਵੀ ਪੱਥਰਬਾਜ਼ੀ ਕੀਤੀ ਗਈ ਸੀ ਕਿਸੇ ਵੇਲੇ ਅਕਾਲੀਆਂ ਦੇ ਰਾਹੀਂ। ਇਸੇ ਤਰ੍ਹਾਂ ਜਦੋਂ ਅਕਾਲੀਆਂ ਦੀ ਸੱਤਾ ਹੁੰਦੀ ਸੀ ਉਦੋਂ Congress ਦੇ ਉੱਤੇ ਜਿਹੜਾ ਸੀਗੇ ਪਰਚੇ ਪੈਂਦੇ ਸੀਗੇ ਜਾਂ ਹੋਰ ਲੜਾਈ ਝਗੜੇ ਹੁੰਦੇ ਸੀਗੇ ਔਰ ਦੁਸ਼ਮਣੀਆਂ ਨਿਕਲਦੀਆਂ ਸੀ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀਆਂ ਪੁਰਾਣੀਆਂ ਰੀਤਾਂ ਚੱਲੀਆਂ ਆ ਰਹੀਆਂ ਨੇ ਉਹਨੂੰ ਜਿਹੜਾ ਹੈਗਾ ਉਹ ਬੰਦ ਹੋਣੀਆਂ ਚਾਹੀਦੀਆਂ ਨੇ ਔਰ ਇਹਦੇ ਵਿੱਚ ਸ਼ਾਂਤੀ ਦੇ ਨਾਲ ਸਾਰਾ ਕੰਮਕਾਰ ਹੋਣਾ ਚਾਹੀਦਾ ਔਰ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ ਔਰ ਲੋਕਤੰਤਰ ਤਾਂ ਹੀ ਬਚੇਗਾ ਜੇਕਰ ਸਾਰੇ ਲੋਕਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਵੋਟਾਂ ਪਾਉਣ ਦਾ ਅਧਿਕਾਰ ਹੋਏਗਾ। ਔਰ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਜਿਸ ਕਿਸਮ ਦੀ ਜਿਹੜੀ ਸ਼ਕਤੀ ਹੈ ਸੱਤਾ ਧਿਰ ਦੀ, ਉਹ ਨਹੀਂ ਹੋਣੀ ਚਾਹੀਦੀ, ਸਗੋਂ ਫੇਅਰਲੀ ਬਹੁਤ ਫੇਅਰ Election ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਨੇ।
ਗੱਲ ਕਰਾਂਗੇ, ਤੁਸੀਂ ਗੱਲ ਕੀਤੀ Akali-Dal ਦੀ। Akali-Dal ਦੀ ਜੋ ਇਸ ਵੇਲੇ ਸਥਿਤੀ ਹੈ ਅੰਦਰੂਨੀ, ਉਹ ਹਿੱਲੇ ਹੋਏ ਨੇ। ਹਾਲਾਂਕਿ ਚੋਣ ਮੈਦਾਨ ਦੇ ਵਿਚਕਾਰ ਉਹਨਾਂ ਦੇ ਉਮੀਦਵਾਰ ਉਤਰੇ ਨੇ, ਪਰ ਸਥਿਤੀ ਜੋ ਹੈ ਕਿਧਰੇ ਨਾ ਕਿਧਰੇ ਉਹਨਾਂ ਨੂੰ ਸਭ ਤੋਂ ਵੱਖ ਕਰ ਰਹੀ ਹੈ। ਪਰ ਹੁਣ ਕੀ ਸਥਿਤੀ ਲੱਗਦੀ ਹੈ ਜੋ ਪਿਛਲੇ ਦਿਨੀ ਪਟਿਆਲਾ ਦੇ ਵਿੱਚ ਹੋਇਆ, ਕਿਉਂਕਿ ਇਸ ਸਮੇਂ ਪਟਿਆਲਾ 'ਚ ਖੜੇ ਹਾਂ, ਪਟਿਆਲਾ ਦੇ ਸੈਕਟਰੀਏਟ ਦੇ ਵਿਚਕਾਰ ਜੋ ਹਾਲਾਤ ਬਣਦੇ ਉਸ ਤੋਂ ਕਿਵੇਂ ਵੇਖਦੇ ਹੋ? ਕਾਗਜ਼ ਦਿੱਤੇ ਨਹੀਂ ਜਾਣ ਦਿੱਤੇ, ਪਾੜ ਦਿੱਤੇ, ਕਈ ਵੱਡੇ ਲੀਡਰ ਭਾਜਪਾ ਦੇ ਉੱਥੇ ਚੀਕਦੇ ਨਜ਼ਰ ਆਉਂਦੇ ਨੇ ਕਿ ਸਾਡੇ ਉਮੀਦਵਾਰਾਂ ਨੂੰ ਕਾਗਜ਼ ਨਹੀਂ ਭਰਨ ਦਿੱਤੇ, ਉਸ ਸਥਿਤੀ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਦੇਖੋ, ਜਿੱਥੋਂ ਤੱਕ Akali-Dal ਦੀ ਗੱਲ ਹੈ, Akali-Dal ਆਪਾਂ ਸਾਰੇ ਜਾਣਦੇ ਹਾਂ ਕਿ Punjab ਦੇ ਵਿੱਚ ਇਸ ਵੇਲੇ ਬਹੁਤ ਬੈਕਫੁੱਟ ਤੇ ਚਲਾ ਗਿਆ ਹੈ। ਖਾਸ ਤੌਰ ਤੇ ਜਦੋਂ ਤੋਂ ਛੋਟੇ ਬਾਦਲ ਸਾਹਿਬ, ਸੁਖਬੀਰ ਬਾਦਲ ਹੋਰਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ, ਉਸ ਤੋਂ ਬਾਅਦ ਤਾਂ ਸਥਿਤੀ ਹੋਰ ਜਿਹੜੀ ਹੈਗੀ ਹੈ ਗੰਭੀਰ ਹੁੰਦੀ ਨਜ਼ਰ ਆ ਰਹੀ ਹੈ। ਸੋ ਦੂਸਰੀ ਗੱਲ, ਚਾਹੇ BJP ਹੋਵੇ, ਚਾਹੇ Congress ਹੋਵੇ, ਚਾਹੇ Akali-Dal ਹੈ, ਜਦੋਂ ਵੀ ਇਹਨਾਂ ਦੀ ਕਿਸੇ ਵੀ ਸਟੇਟਾਂ ਦੇ ਵਿੱਚ ਸੱਤਾ ਹੁੰਦੀ ਹੈ, ਉਦੋਂ ਧੱਕਾਸ਼ਾਹੀ, ਗੁੰਡਾਗਰਦੀ ਜਿਹੜੀ ਹੈਗੀ ਆ ਸ਼ਰੇਆਮ ਕੀਤੀ ਜਾਂਦੀ ਹੈ। ਔਰ ਇਹੀ ਰੀਤ ਜਿਹੜੀ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਰੀਤਾਂ ਜਿਹੜੀਆਂ ਨੇ ਬੰਦ ਹੋਣੀਆਂ ਚਾਹੀਦੀਆਂ ਨੇ। ਇਸ ਕਿਸਮ ਦੀਆਂ ਜਿਹੜੀਆਂ ਪੁਰਾਣੀਆਂ ਲੈਗੇਸੀਜ਼ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ। ਸਗੋਂ ਮੈਨੂੰ ਲੱਗਦਾ ਹੈ ਕਿ ਇਸ ਵੇਲੇ Punjab ਦੇ ਵਿੱਚ ਬਹੁਤ ਹੀ ਵਧੀਆ ਮਾਹੌਲ ਬਣਿਆ ਹੋਇਆ, ਬਹੁਤ ਚੰਗਾ ਮਾਹੌਲ ਹੈ ਔਰ ਇਸ ਮਾਹੌਲ ਨੂੰ ਮੇਨਟੇਨ ਕਰਨਾ ਚਾਹੀਦਾ ਔਰ ਨਾ ਕਿ ਜਿਹੜਾ ਹੈਗਾ ਇੱਦਾਂ ਦੀਆਂ ਦੂਸ਼ਣਬਾਜ਼ੀਆਂ ਜਾਂ ਇੱਦਾਂ ਦੀਆਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕਿਸੇ ਨੂੰ ਕਾਗਜ਼ ਭਰਨ ਨਹੀਂ ਦੇਣਾ ਜਾਂ ਹੋਰ ਇੱਦਾਂ ਦੀ ਗੱਲਬਾਤ ਜਿਹੜੀ ਹੋ ਰਹੀ ਹੈ, ਉਹ ਮਾੜੀ ਗੱਲ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ Punjab ਦਾ, Punjab ਦੇ ਲੋਕਾਂ ਦਾ, Punjab ਦੇ ਸ਼ਹਿਰਾਂ ਦਾ ਜਿਹੜਾ ਹੈਗਾ ਵਿਕਾਸ ਦਾ ਏਜੰਡਾ ਜਿਹੜਾ ਹੈਗਾ ਉਹ ਇੰਪੋਰਟੈਂਟ ਹੋਣਾ ਚਾਹੀਦਾ, ਨਾ ਕਿ ਇੱਦਾਂ ਦਾ। ਸਾਡੇ ਨੂੰ ਮੈਨੂੰ ਲੱਗਦਾ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਿਵੇਂ ਪੰਚਾਇਤੀ ਦੇ ਚੋਣਾਂ ਦੇ ਵਿੱਚ ਵੀ ਇਹ ਗੱਲ ਕੀਤੀ ਗਈ ਕਿ ਸਰਬਸੰਮਤੀ ਨਾਲ ਹੋਣੀ ਚਾਹੀਦੀ ਹੈ ਸਾਰੀ ਚੀਜ਼, ਤਾਂ ਇੱਥੇ ਵੀ ਮੈਨੂੰ ਲੱਗਦਾ ਹੈ ਕਿ ਸਰਬਸੰਮਤੀ ਦੇ ਰਾਹੀਂ ਔਰ ਸ਼ਹਿਰ ਦਾ ਵਿਕਾਸ ਜਿਹੜਾ ਹੈਗਾ ਉਹਦੇ ਉੱਤੇ ਪਹਿਲ ਦੇਣੀ ਚਾਹੀਦੀ ਹੈ, ਨਾ ਕਿ ਇਹ ਆਪਸੀ ਜਿਹੜੀ ਖਿੱਚੋਤਾਣ ਦੀ ਜਿਹੜੀ ਪੋਲਿਟਿਕਸ ਹੈ ਉਹ ਨਹੀਂ ਹੋਣੀ ਚਾਹੀਦੀ।
Congress ਦੀ ਗੱਲ ਕਰਾਂਗੇ। Congress ਦੇ ਉਮੀਦਵਾਰ ਇਹ ਗੱਲ ਕਹਿੰਦੇ ਨੇ ਕਿ ਇਹ ਗੱਲ ਕਹੀ ਜਾਂਦੀ ਹੈ ਪਟਿਆਲਾ ਦੇ ਸ਼ਹਿਰੀ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਵੱਲੋਂ ਕਿ Congress ਦੇ ਉਮੀਦਵਾਰ ਇਹ ਗੱਲ ਕਹਿ ਰਹੇ ਕਿ ਅਸੀਂ ਤਾਂ ਕਾਗਜ਼ ਭਰਨੇ ਨਹੀਂ ਚਾਹੁੰਦੇ, ਸਾਡੇ ਨਾਲ ਤਾਂ ਧੱਕੇ ਨਾਲ ਸਾਡੇ ਘਰ ਆ ਕੇ ਕਾਗਜ਼ ਫੜਾ ਕੇ ਤੇ ਸਾਨੂੰ ਲੈ ਆਏ ਇੱਥੇ ਵੀ ਕਾਗਜ਼ ਭਰੋ। Congress ਦਾ ਕੀ ਲੱਗਦਾ ਵੀ Congress ਦੇ ਉਮੀਦਵਾਰ ਜਿਹੜੇ ਨੇ ਉਹ ਹੁਣ ਖੁਦ ਪਿੱਛੇ ਹਟ ਰਹੇ ਨੇ ਨਗਰ ਨਿਗਮ ਚੋਣਾਂ 'ਚੋਂ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਕਿਉਂਕਿ ਲੋਕਤੰਤਰ ਹੈ, ਇਹਦੇ ਵਿੱਚ ਕਿਸੇ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਸਾਰੀਆਂ ਪਾਰਟੀਆਂ ਨੂੰ ਪੂਰਾ ਅਧਿਕਾਰ ਹੈ ਕਿ ਉਹ ਇਸ ਚੋਣ ਦੇ ਵਿੱਚ ਆਉਣ ਔਰ ਚਾਹੇ ਕੋਈ ਆਜ਼ਾਦ ਵੀ, ਇੱਥੋਂ ਤੱਕ ਕਿ ਆਜ਼ਾਦ ਉਮੀਦਵਾਰ ਵੀ ਕੋਈ ਬਣਨਾ ਚਾਹੁੰਦਾ ਹੈ ਤਾਂ ਉਹਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਵੀ ਲਿਆਉਣਾ ਚਾਹੀਦਾ। ਤਾਂ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਪਾਰਟੀਆਂ ਨੂੰ ਇੱਦਾਂ ਦੀ ਨਿਰਾਸ਼ਾ ਜਿਹੜੀ ਹੈਗੀ ਨਹੀਂ ਦਿਖਾਉਣੀ ਚਾਹੀਦੀ, ਚਾਹੇ ਉਹ Akali-Dal ਹੈ, ਚਾਹੇ ਉਹ BJP ਹੈ, ਚਾਹੇ Congress ਹੈ, ਸਾਰਿਆਂ ਨੂੰ ਵੱਧ ਚੜ੍ਹ ਕੇ, ਇਹ ਤਾਂ ਇੱਕ ਬਹੁਤ ਵੱਡਾ ਇੱਕ ਆਪਾਂ ਕਹਿ ਸਕਦੇ ਲੋਕਤੰਤਰ ਦਾ ਮੇਲਾ ਹੈ। ਸੋ ਇਸ ਮੇਲੇ ਦੇ ਵਿੱਚ ਸਾਰਿਆਂ ਨੂੰ ਭਾਗ ਲੈਣਾ ਦਾ ਹੱਕ ਹੈ ਪੂਰਾ। ਸੋ ਕਿਸੇ ਨੂੰ ਵੀ ਜਿਹੜੇ ਬੰਦੇ ਇਹ ਕਹਿ ਰਹੇ ਨੇ Congress ਦੇ ਕਿ ਅਸੀਂ ਨਹੀਂ ਕਰਨਾ, ਲੜਨਾ ਚਾਹੁੰਦੇ, ਇਹ ਮਾੜੀ ਗੱਲ ਹੈ। ਉਹਨਾਂ ਨੂੰ ਲੜਨਾ ਚਾਹੀਦਾ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਮੈਦਾਨ ਦੇ ਵਿੱਚ। ਜਿੱਤ ਹਾਰ ਤਾਂ ਚੱਲਦੀ ਰਹਿੰਦੀ ਹੈ, ਪਰ ਘੱਟੋ ਘੱਟ ਉਹ ਮੈਦਾਨ ਨਾ ਛੱਡਣ, ਮੈਦਾਨ ਦੇ ਵਿੱਚ ਜ਼ਰੂਰ ਆਉਣ।
ਕੀ ਆਖਰ Akali-Dal ਦੀ ਕੀ ਸਥਿਤੀ ਦੇਖਦੇ ਹੋ? ਬਾਰ-ਬਾਰ ਗੱਲਾਂ ਉੱਠ ਕੇ ਸਾਹਮਣੇ ਆ ਰਹੀਆਂ ਨੇ ਕਿ ਹੁਣ Akali-Dal ਤੇ ਭਾਜਪਾ ਦਾ ਜਿਹੜਾ ਗੱਠਜੋੜ ਹੋਵੇਗਾ, ਉਹ ਸਥਿਤੀ ਨੂੰ ਕਿਵੇਂ ਦੇਖਦੇ ਹੋ ਕਿ Punjab ਦੇ ਵਿਚਕਾਰ ਮੁੜ ਤੋਂ ਭਾਜਪਾ ਦੀ ਸਰਕਾਰ ਆ ਸਕੇਗੀ ਜੇਕਰ ਅਕਾਲੀਆਂ ਨਾਲ ਗੱਠਜੋੜ ਹੁੰਦਾ ਤਾਂ?
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਜਿਵੇਂ ਹੁਣ ਡੱਲੇਵਾਲ ਸਾਹਿਬ ਵਿਚਾਰੇ ਮਰਨ ਵਰਤ ਤੇ ਬੈਠੇ ਨੇ ਔਰ ਕੇਂਦਰ ਦੀ ਜਿਹੜੀ ਸਰਕਾਰ ਹੈ BJP ਦੀ, ਉਹ ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਕਰ ਰਹੀ ਹੈ, ਔਰ ਪਿਛਲੇ 3 ਕਾਨੂੰਨ ਜਿਹੜੇ ਉਹਨਾਂ ਨੇ ਲਾਗੂ ਕੀਤੇ ਸੀ ਉਹਦੇ ਵਿੱਚ ਵੀ ਤੁਸੀਂ ਦੇਖੋ ਤਾਂ ਜਦੋਂ, ਕਿਉਂਕਿ Punjab ਕਿਸਾਨਾਂ ਦਾ ਜਿਹੜਾ ਹੈਗਾ ਸਟੇਟ ਮੰਨੀ ਗਈ ਹੈ, ਬਹੁਤ ਸਾਰੀ ਕਿਸਾਨੀ ਹੈ, ਜਦੋਂ ਕਿਸਾਨ ਹੀ ਵਿਚਾਰਾ ਮਰਨ ਵਰਤ ਤੇ ਬੈਠਾ ਹੈ, ਉਹਦੀ ਕੋਈ ਪੁੱਛ ਪੜਤਾਲ ਨਹੀਂ ਹੈ, ਤਾਂ ਲੋਕ BJP ਨੂੰ ਕਿਵੇਂ ਵੋਟਾਂ ਪਾਉਣਗੇ, ਤੁਸੀਂ ਆਪ ਦੱਸੋ। ਇਸ ਕਰਕੇ ਜਿਹੜੀ ਵੀ BJP ਦੇ ਨਾਲ ਪਾਰਟੀ ਜਾਏਗੀ, ਚਾਹੇ ਉਹ Akali-Dal ਹੈ ਜਾਂ ਕੋਈ ਵੀ ਹੋਰ ਪਾਰਟੀ ਉਹਨਾਂ ਨਾਲ ਕੋਈ ਸਮਝੌਤਾ ਕਰੂਗੀ, ਤਾਂ ਉਹ ਵੀ ਡੁੱਬੂਗੀ ਨਾਲ, BJP ਤਾਂ ਪਹਿਲਾਂ ਹੀ ਡੁੱਬੀ ਹੋਈ ਹੈ। ਸੋ ਮੈਨੂੰ ਲੱਗਦਾ ਹੈ ਕਿ ਜੇਕਰ Akali-Dal ਨੇ ਆਪਣੀ ਹੋਂਦ ਕਾਇਮ ਕਰਨੀ ਹੈ ਤਾਂ ਉਹਨੂੰ BJP ਨਾਲ ਨਹੀਂ ਜਾਣਾ ਚਾਹੀਦਾ, ਉਹਨੂੰ ਆਪਣੀ ਇੰਡੀਪੈਂਡੈਂਟ ਪਾਰਟੀ ਦੇ ਤੌਰ ਤੇ ਉੱਭਰਨਾ ਚਾਹੀਦਾ, ਕਿਸਾਨਾਂ ਦੇ ਪੱਖ 'ਚ ਆਉਣਾ ਚਾਹੀਦਾ, ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਹੈ, Punjab ਦੇ ਮੁੱਦਿਆਂ ਦੀ ਗੱਲ ਕਰਨੀ ਹੈ, ਚਾਹੇ ਤਾਂ ਹੀ ਜਿਹੜਾ ਹੈਗਾ ਉਹਦੀ ਹੋਂਦ ਬਚ ਸਕਦੀ ਹੈ। BJP ਨਾਲ ਜੇ ਜਾਏਗੀ Punjab ਦੇ ਵਿੱਚ ਤਾਂ Akali-Dal ਨੂੰ ਨੁਕਸਾਨ ਹੋ ਸਕਦਾ ਹੈ।
ਇੰਜ ਨਹੀਂ ਲੱਗਦਾ ਜੇਕਰ BJP ਨਾਲ ਜਾਏਗਾ Akali-Dal ਤਾਂ ਹੋ ਸਕਦਾ BJP ਦਾ ਨੁਕਸਾਨ ਵੀ ਹੋਵੇ, ਕਿਉਂਕਿ ਜੇਕਰ ਦੇਖਿਆ ਜਾਵੇ ਇਸ ਵਾਰੀ Lok Sabha ਚੋਣਾਂ ਦੇ ਵਿਚਕਾਰ ਕਿਧਰੇ ਨਾ ਕਿਧਰੇ ਜਿਹੜੇ BJP ਦੇ ਕੈਂਡੀਡੇਟ ਸੀਗੇ Punjab ਦੇ ਵਿਚਕਾਰ ਜ਼ਿਆਦਾਤਰ ਤੀਜੇ ਨੰਬਰ ਦੇ ਉੱਤੇ ਨਜ਼ਰ ਆਏ ਨੇ, ਤਾਂ ਤੁਹਾਨੂੰ ਇੰਜ ਨਹੀਂ ਲੱਗਦਾ ਕਿ ਹੁਣ ਉਹ ਤੀਜੇ ਨੰਬਰ ਤੋਂ ਵੀ ਹੋ ਸਕਦਾ ਕਿ Akali-Dal ਤਾਂ ਚੌਥੇ ਜਾਂ ਪੰਜਵੇਂ ਨੰਬਰ ਤੇ ਨਜ਼ਰ ਆ ਰਿਹਾ ਸੀ, ਕਿ ਹੋ ਸਕਦਾ ਉਹ ਨੀਚੇ ਚਲੇ ਜਾਣ?
ਬਿਲਕੁਲ, ਮੈਂ ਇਹੀ ਕਹਿਣਾ ਕਿ ਜੇਕਰ ਗੱਠਜੋੜ ਹੁੰਦਾ ਹੈ ਤਾਂ ਦੋਵਾਂ ਨੂੰ ਨੁਕਸਾਨ ਹੋਣਾ ਹੀ ਹੋਣਾ ਹੈ, ਕਿਉਂਕਿ BJP ਨੂੰ ਲੋਕ ਨਹੀਂ ਪਸੰਦ ਕਰ ਰਹੇ, ਔਰ ਜੇਕਰ Akali-Dal Punjab ਦੇ ਮੁੱਦਿਆਂ ਦੇ ਉੱਤੇ ਲੜਾਈ ਨਹੀਂ ਲੜੇਗਾ ਪੰਜਾਬੀਆਂ ਦੀ, ਕਿਉਂਕਿ ਪੰਜਾਬੀਆਂ ਦੀ ਇੱਕੋ ਇੱਕ ਪਾਰਟੀ ਹੈ ਜਿਹੜੀ ਸਟੇਟ ਦੀ ਪਾਰਟੀ ਹੈ। ਸੋ ਇਸ ਕਰਕੇ Akali-Dal ਦੀ ਹੋਂਦ ਇਸੇ ਵਿੱਚ ਹੈ ਕਿ ਉਹ Punjab ਦੀ ਕਿਸਾਨੀ ਨੂੰ ਲੈ ਕੇ, Punjab ਦੇ ਲੋਕਾਂ ਨੂੰ ਲੈ ਕੇ, Punjab ਦੇ ਮੁੱਦਿਆਂ ਨੂੰ ਲੈ ਕੇ ਸੰਘਰਸ਼ ਕਰਨ ਔਰ ਅੱਗੇ ਆਉਣ ਔਰ ਚੋਣਾਂ ਦਾ ਬਾਈਕਾਟ ਨਾ ਕਰਨ।
ਇਹ ਸਨ ਡਾਕਟਰ ਭੀਮਿੰਦਰ ਸਿੰਘ, ਜਿਨ੍ਹਾਂ ਦੇ ਵੱਲੋਂ ਸਾਡੇ ਨਾਲ ਗੱਲਬਾਤ ਹੋਈ ਹੈ ਚੋਣਾਂ ਦੇ ਉੱਤੇ, ਕਿਉਂਕਿ ਚੋਣਾਂ ਦਾ ਬਿਗਲ ਜਿਹੜਾ ਹੈ Punjab ਦੇ ਵਿਚਕਾਰ ਵੱਧ ਚੁੱਕਿਆ ਹੈ, ਨਗਰ ਨਿਗਮ ਚੋਣਾਂ ਸਿਰ ਤੇ ਨੇ, ਹਾਲਾਤ ਕਿਹੋ ਜਿਹੇ ਨੇ ਉਸ ਉੱਤੇ ਗੱਲਬਾਤ ਕੀਤੀ ਹੈ। ਤਾਂ ਹੋਰ ਤਰ੍ਹਾਂ ਦੀ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ Lok Ran ਚੈਨਲ ਦੇ ਨਾਲ।